ਤਾਂ ਅੱਸੀ ਰੁਪਏ ਪ੍ਰਤੀ ਕਿਲੋ ਵਿਕਣ ਵਾਲੀ ਗੋਭੀ ਹੁਣ ਦੋ ਰੁਪਏ ਕਿਲੋ ਵੀ ਔਖੀ ਵਿਕ ਰਹੀ ਹੈ। ਤਾਂ ਦੱਸ ਦਈਏ ਕਿ ਗੋਭੀ ਹੁਣ ਕੌਡੀਆਂ ਦੇ ਭਾਅ ਵਿਕ ਰਹੀ ਹੈ, ਜਿਸ ਕਰਕੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਤਾਂ ਕਿਸਾਨਾਂ ਵੱਲੋਂ ਖੇਤਾਂ ਦੇ ਵਿੱਚ ਗੋਭੀ ਦੀ ਫਸਲ ਲਗਾਈ ਗਈ ਸੀ, ਇਸ ਕਰਕੇ ਹੁਣ ਚੱਲ ਰਹੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਪਕੌੜੇ ਬਣਾਉਣ ਦੇ ਕੰਮ ਆਉਂਦੀ ਹੈ। ਇੱਥੋਂ ਤੱਕ ਕਿ ਪੰਜਾਬ ਦੇ ਅੰਦਰ ਰੈਲੀਆਂ, ਧਾਰਮਿਕ ਸਮਾਗਮ ਦੇ ਵਿੱਚ, ਖੁਸ਼ੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੇ ਮਨਪਸੰਦ ਪਕੌੜੇ ਖਾਣ ਦੇ ਵਿੱਚ ਹਮੇਸ਼ਾ ਗੋਭੀ ਦੀ ਵਰਤੋਂ ਆਉਂਦੀ ਹੈ। ਹੁਣ ਸਬਜ਼ੀ ਮੰਡੀਆਂ ਦੇ ਵਿੱਚ ਗੋਭੀ ਦੋ ਰੁਪਏ ਕਿਲੋ ਤੱਕ ਨਹੀਂ ਵਿਕਰੀ, ਜਿਸ ਨੂੰ ਦੇਖ ਕੇ ਕਿਸਾਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਤਾਂ ਗੋਭੀ ਪੁਟਾਈ ਦੀ ਲੇਬਰ ਦੇ ਪੈਸੇ ਵੀ ਪੂਰੇ ਨਹੀਂ ਹੁੰਦੇ, ਜਿੰਨੀ ਲੇਬਰ ਆਉਂਦੀ ਹੈ ਉਸ ਤੋਂ ਘੱਟ ਦੇ ਰੇਟ ਵਿਕ ਰਹੀ ਹੈ, ਜਿਸ ਦੀ ਤਾਜ਼ੀ ਮਿਸਾਲ ਤਰਨ ਤਾਰਨ ਤੋਂ ਸਾਹਮਣੇ ਆਈ ਹੈ। ਤਾਂ ਇੱਕ ਵਾਰ ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਵੀ ਜਾਣ ਲੈਂਦੇ ਹਾਂ।
ਲਖਵਿੰਦਰ ਸਿੰਘ।
ਕੀ ਨਾ ਪਿੰਡ?
ਪਿੰਡ ਖੱਲਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਬੜੀ ਵਧੀਆ ਗੋਭੀ ਲੈ ਚੱਲ, ਗੋਭੀ ਹੋਣੀ ਇੱਥੇ ਵੇਖਣਾ ਹੀ।
ਇਹ ਭਾਈ ਗੋਭੀ ਦਾ ਨਾ ਤਿੰਨ ਰੁਪਏ ਸਾਨੂੰ ਫੁੱਲ ਪੈਂਦਾ ਜੇ, ਤੇ ਜੇ ਪਨੀਰੀ ਜਾਂਦੀ, ਉਹ ਤੋਂ ਬਾਅਦ ਗੋਡੀ ਵੱਖਰੀ ਦੀ ਆ, ਦਵਾਈ ਵੱਖਰੀ, ਇੱਕੋ ਸਪਰੇਅ ਕੀਤੀ ਆ ਤੇ ਬਾਕੀ ਉਹ ਖਾਦ ਖੂਦ ਪਾਈ ਜਿਹੜੀ ਉਹ।
ਬਿਨਾਂ ਖਾਦਾਂ ਤੋਂ ਹੋਣੀ ਹੈ, ਦਵਾਈਆਂ?
ਮੈਂ ਬਿਨਾਂ ਸਪਰੇਅ ਇੱਕੋ ਕੀਤੀ।
ਗੋਭੀ ਦਾ ਕੀ ਰੇਟ ਚੱਲਦਾ ਹੁਣ?
ਗੋਭੀ ਦਾ ਰੇਟ ਸਾਨੂੰ ਢਾਈ ਚਾਲੀ ਰੁਪਏ ਲਿਫਾਫੇ ਦੇ ਲੇਬਰ ਪੈਂਦੀ ਹੈ ਤੇ ਆਪਣਾ ਖਰਚਾ ਵੱਖਰਾ, ਤੇ ਮੰਡੀ ਜਾ ਕੇ ਤੀਹ ਰੁਪਏ ਵਿਕਦਾ, ਤੀਹ ਰੁਪਏ ਲਿਫਾਫਾ, ਤੇ ਦੂਜਾ ਗੱਡੀ ਦਾ ਖਰਚਾ ਵੱਖਰਾ, ਤੇ ਸਵੇਰੇ ਠੰਡ 'ਚ ਮਰਨਾ ਤੇ ਉਹ ਵੱਖਰਾ, ਤੇ ਭਨਾਈ ਦੂਜੀ ਖਰਚਾ ਵੱਖਰਾ।
ਆਮ ਸ਼ਹਿਰਾਂ 'ਚ ਦਸ ਰੁਪਏ, ਪੰਜ ਰੁਪਏ ਦੀ ਗੋਭੀ ਚੱਲਣ ਦੀ, ਹੁਣ ਅੱਜ ਛੇ ਦਾ ਰੇਟ ਸੀ ਪੰਜ ਰੁਪਏ।
ਹਾਂਜੀ।
ਤੇ ਤੁਹਾਡੀ ਕਿਉਂ ਚਾਲੀ ਜੀ ਤੀਹ ਰੁਪਏ ਜਾ?
ਉਹ ਲਿਫਾਫੇ ਦੇ ਹਿਸਾਬ ਨਾਲ ਲੈਂਦੇ, ਮੰਡੀ ਇਕੱਠੀ ਗੋਭੀ ਆ, ਉਹ ਰੇਹੜੀਆਂ ਵਾਲੇ ਫਿਰ ਸਾਰਾ ਦਿਨ ਖਲੋਤੇ ਰਹਿੰਦੇ ਆ।
ਕੋਈ ਲਾਭ ਹੋਇਆ?
ਸਾਨੂੰ ਤਾਂ ਘਾਟਾ ਪੈਣ ਡਿਆ, ਲਾਭ ਸਾਨੂੰ ਕੀ ਹੋਣਾ?
ਕੀ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਸਰਕਾਰਾਂ ਆਂਦੀਆਂ ਵੀ ਇੰਨਾ ਇਹਨਾਂ ਦੇ ਹੱਥ ਗੋਭੀ ਕੱਢ ਕੇ ਲੈ ਜਾਣਾ। ਹਾਂ, ਸਾਨੂੰ ਤਾਂ ਘਾਟਾ ਪੈਣ ਡਿਆ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਕਰਦੇ ਵੀ ਸਰਕਾਰ ਜਾਂ ਸਰਕਾਰੀ ਮੁੱਲ ਦੇਵੇ ਜਾਂ ਜਿਹੜੇ ਵਪਾਰੀ ਉਹ ਖਰੀਦਣ। ਤੀਹ ਰੁਪਏ ਲਿਫਾਫਾ ਤੇ ਚਾਲੀ ਰੁਪਏ ਲਿਫਾਫਾ ਤੇ ਭੰਨਣ ਨਾਲ ਲੇਬਰ ਲੈਂਦੀ ਆ।
ਕਿੱਥੇ ਲੁੱਟ ਖਸੁੱਟ ਹੋ ਰਹੀ ਤੁਹਾਡੀ, ਆੜ੍ਹਤੀਆਂ ਨਾਲ ਹੋ ਰਹੀ ਹੈ ਕਿ ਤੁਹਾਡੇ ਨਾਲ ਸਿੱਧੀ ਹੋ ਰਹੀ ਹੈ?
ਸਿੱਧੀ ਮੰਡੀ 'ਚ ਹੋਣ ਡਈ ਆ, ਹੋਰ ਕੀ ਆ। ਆੜ੍ਹਤੀ ਦਾ ਕੰਮ ਇਹ ਕਿ ਖਰੀਦਦੇ ਦੂਜੇ ਆ, ਰੇਹੜੀਆਂ ਵਾਲੇ ਖਰੀਦਦੇ ਆ।
ਸਸਤੇ ਭਾਅ ਲੈ ਕੇ ਮਹਿੰਗੇ ਭਾਅ ਦੀ ਵੇਚਦੇ ਪਏ?
ਉਹ ਮਹਿੰਗੇ ਭਾਅ ਦੇਈਦੇ ਆ।
ਕਿਹੜਾ ਪਿੰਡ ਹੈ?
ਕੱਲਾ ਜੀ।
ਤੇ ਗੋਭੀ ਦਾ ਕੀ ਰਾਜ ਆ?
ਗੋਭੀ ਰਾਤ ਤਿੰਨ ਮਹੀਨੇ ਲਾਈ ਨੂੰ ਹੋ ਗਏ ਜੀ, ਤੇ ਗਾਲੀ ਰੁਪਈਏ ਕਿਲੋ ਵਿਕਣ ਡਈ ਆ ਗਈ ਹੁਣ। ਤੀਹ ਚਾਲੀ ਦਾ ਖਰਚਾ ਆ ਉੱਤੇ ਕਿੱਲੇ ਦਾ।
ਅੱਛਾ ਜੀ।
ਹਾਂਜੀ, ਮੁੱਲ ਆ ਪਨੀਰੀ ਲਾਈ ਪੈਂਹਠ।
ਕਿੰਨੀ ਕਿ- ਕਿੰਨੀ ਜਿਹੜੀ ਬ- ਆਉਂਦੇ ਤੁਹਾਡੇ ਕੋਲ ਜਿਹੜੇ ਮੰਡੀ ਜਿਹੜੇ ਦੇ- ਵੇਚਦੇ ਵੀ ਆ ਗੋਭੀ ਆ ਕੇ, ਤੇ ਉਹਦਾ ਕੀ ਰੇਟ ਲੱਗਦਾ ਜਿਹੜਾ ਬ- ਤੁਸੀਂ ਤੋੜ ਤੜਾਉਂਦੇ ਵੀ ਹੋਣੇ ਕਿਸੇ
ਹਾਂ, ਤੜਾਉਂਦੇ ਬੰਦੇ, ਦਿਹਾੜੀ ਲਿਆਈ ਦੀ ਆ, ਉਹ ਖਰਚਾ ਪਾ ਕੇ ਚਾਰ ਸੌ ਰੁਪਏ ਦਿਹਾੜੀ ਦੇ ਆ।
ਉਹ ਕਿੰਨਾ ਖਰਚਾ ਆਉਂਦਾ?
ਚਾਰ ਸੌ ਰੁਪਏ, ਚਾਰ ਸੌ ਰੁਪਇਆ ਦਿਹਾੜੀ ਦਾ, ਹਾਂਜੀ।
ਤੇ ਕੀ ਬਚਦਾ ਨਹੀਂ ਕੋਈ ਚੋਂ?
ਕੁਛ ਨੀ, ਕੋਈ ਘਾਟਾ ਪੈਣ ਡਿਆ, ਪੱਲਿਓਂ ਪੈਣ ਡਿਆ।
ਤੇ ਦਵਾਈ ਵੀ ਲੱਗ ਪੈਂਦੀ?
ਦਵਾਈ ਇੱਕੋ ਸਪਰੇ ਕੀਤੀ ਸਿਆਲੇ ਘੱਟ।
ਕੀ ਲੱਗਦਾ ਤੁਹਾਨੂੰ, ਕਿਸਾਨ ਜਿਹੜੇ ਨੇ, ਕਿਸਾਨ ਜਾ ਕੇ ਸ਼ੰਭੂ ਬਾਰਡਰ ਤੇ ਵੀ ਬੈਠੇ ਨੇ? ਤੇ ਕੀ ਲੱਗਦਾ ਤੁਹਾਨੂੰ, ਕਿਸਾਨ ਕਈ ਸਹੀ ਰੋਂਦੇ ਆ, ਕਈ ਕਹਿੰਦੇ ਕਿ ਕਿਸਾਨ ਜਿਹੜੇ ਗਲਤ ਆ?
ਹਾਂਜੀ ਹਾਂਜੀ।
ਇਹ ਜਿਹੜੇ ਕੀ ਲੱਗਦਾ ਤੁਹਾਨੂੰ?
ਨਹੀਂ, ਸਹੀ ਰੋਂਦੇ ਆ, ਗਲਤ ਸਹੀ ਹੈ। ਸਹੀ ਰੋਣ ਡਿਆ ਤੇ ਸਰਕਾਰਾਂ ਮਾਰਨ ਡਈਆਂ।